ਨਣਦਾਂ ਨੂੰ ਉਡੀਕਦੀਆਂ,
ਬੱਲੇ ਨਣਦਾਂ ਨੂੰ ਉਡੀਕਦੀਆਂ,
ਬੱਲੇ ਨਣਦਾਂ ਨੂੰ ਉਡੀਕਦੀਆਂ,
ਲਾਡਲੀਆਂ ਭਰਜਾਈਆਂ,
ਨਣਦਾਂ ਨੂੰ ਉਡੀਕਦੀਆਂ, ਲਾਡਲੀਆਂ ਭਰਜਾਈਆਂ, ਨਣਦਾਂ ਨੂੰ ਉਡੀਕਦੀਆਂ, ਲਾਡਲੀਆਂ ਭਰਜਾਈਆਂ, ਨਣਦਾਂ ਨੂੰ ਉਡੀਕਦੀਆਂ, ਲਾਡਲੀਆਂ, ਲਾਡਲੀਆਂ ਭਰਜਾਈਆਂ, ਨਣਦਾਂ ਨੂੰ ਉਡੀਕਦੀਆਂ, ਲਾਡਲੀਆਂ ਭਰਜਾਈਆਂ, ਨਣਦਾਂ ਨੂੰ ਉਡੀਕਦੀਆਂ।
ਤੰਦ ਹਾਏ ਨੀ ਸੋਹਣਾ ਜਿਹਾ ਮਜਾਜੀ ਵੀਰਾ ਤੇਰਾ,
ਹਾਏ ਨੀ ਸੋਹਣਾ ਜਿਹਾ ਮਜਾਜੀ ਵੀਰਾ ਤੇਰਾ,
ਹਾਏ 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 ਨੀ ਸੋਹਣਾ ਜਿਹਾ ਮਜਾਜੀ,
ਹਾਏ ਨੀ ਸੋਹਣਾ ਜਿਹਾ ਮਜਾਜੀ, ਸੋਹਣਾ ਜਿਹਾ ਮਜਾਜੀ ਵੀਰਾ ਤੇਰਾ।
ਸਾਉਣ ਮਹੀਨਾ ਦਿਨ ਤੀਆਂ ਦੇ,
ਸਾਉਣ ਮਹੀਨਾ ਵੇਖ ਘਟਾ ਛਾ ਜਾਏ।
ਕੁੜੇ ਕੀ ਗੱਲ, ਦੂਰੀਆਂ ਹੋ ਕੇ ਨੱਚਣਾ?
ਹਾਂ।
ਦੇਖ ਘਟਾ ਛਾ ਜਾਵੇ, ਹੂਟਾ ਦੇ ਜੋਨੀ,
ਹੂਟਾ ਦੇ ਜੋਨੀ,
ਲੱਕ ਹੁਲਾਰੇ ਖਾਏ,
ਹੂਟਾ ਦੇ ਜੋਨੀ।
ਤਾਣਾ ਤਣਿਆ ਕਿਸੇ ਨੇ ਕਿ ਮੁੱਕ ਗਏ ਤਾਣੇ? ਦਰੀਆਂ ਮੁੱਕ ਗਈਆਂ, ਨਾਲੇ ਮੁੱਕ ਗਏ, ਤਾਣੇ ਮੁੱਕ ਗਏ। ਹੈਂ?
ਨੀ ਉੱਚੇ ਟਿੱਬੇ ਮੈਂ ਤਾਣਾ ਤਣਦੀ,
ਉੱਚੇ ਟਿੱਬੇ ਮੈਂ ਤਾਣਾ ਤਣਦੀ, ਮੈਂ ਕਿਹਾ ਧਾਗੇ ਟੁੱਟ ਗਏ ਚਾਰ।
ਧਾਗੇ ਟੁੱਟ ਗਏ ਚਾਰ। ਇੱਕ ਨਣਦ ਬੁਰੀ,
ਹਾਏ ਨੀ ਇੱਕ ਮੇਰੀ ਨਣਦ ਬੁਰੀ,
ਦੋਈਆ ਥਾਣੇਦਾਰ।
ਇੱਕ ਮੇਰੀ ਨਣਦ ਬੁਰੀ,
ਨਣਦ ਬੁਰੀ,
ਦੋਈਆ ਥਾਣੇਦਾਰ।
ਇੱਕ ਮੇਰੀ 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 ਨਣਦ ਬੁਰੀ।
ਨੱਚ ਲੋ ਨੀ ਕੁੜੀਓ,
ਲੋ ਨੀ ਕੁੜੀ,
ਨੱਚਣਾ ਖੇਡਣਾ ਰਹਿ ਜਾਊਗਾ।
ਮੈਂ ਕਿਹਾ ਨੱਚਣਾ ਖੇਡਣਾ ਰਹਿ ਜਾਊਗਾ,
ਕੋਈ ਚੋਬਰ ਵਿਆਹ ਕੇ
ਲੈ ਜਾਊਗਾ, ਕੋਈ ਚੋਬਰ ਵਿਆਹ ਕੇ ਲੈ ਜਾਊਗਾ, ਕੋਈ ਚੋਬਰ ਵਿਆਹ ਕੇ ਲੈ ਜਾਊਗਾ,
ਕੋਈ ਚੋਬਰ ਵਿਆਹ ਕੇ
ਲੈ ਜਾਊਗਾ।
ਬੋਲਦੀਆਂ ਬੋਲਾਂ ਕਿਤੇ
ਬੋਲ ਚਲੋ ਸਹੀ ਹੋਣੀ ਗੱਲ ਹੋਣਾ ਕਿਤੇ ਹੋਰ ਨੀ।
ਪਿਛਲੇ ਅੰਦਰ ਸੁੱਤੀ ਸਾਂ,
ਲੈ ਕੇ ਉੱਠੀ ਸਾਂ,
ਸੀਟੀ ਮਾਰ ਜਗਾਉਂਦਾ
ਨੀ, ਮੈਂ ਕਿਹਾ ਸੀਟੀ ਮਾਰ ਜਗਾਉਂਦਾ ਨੀ।
ਉੱਠ ਹੀਰੇ ਵੱਡੇ
ਨੀ, ਉੱਠ ਹੀਰੇ ਵਟਾ ਦੇਣਾ ਨੀ, ਉੱਠ ਹੀਰੇ ਵਟਾ ਦੇਣਾ।
ਆਉਂਦਾ ਨੀ, ਉੱਠ ਹੀਰੇ ਵਟਾ ਦੇ ਆਉਂਦਾ ਨੀ, ਉੱਠ ਹੀਰੇ ਵਟਾ ਦੇ ਉੱਠ ਹੀਰੇ।
ਮੁੱਖ ਮਹਿਮਾਨ ਸਾਹਿਬਾ ਜੀ, ਜੀ, ਪਤੌੜ ਫੇਰ ਖਾ ਲਿਓ, ਆਜੋ ਇੱਧਰ ਨੂੰ। ਵਿੱਚ ਧੀਆਂ ਦੇ ਇਕੱਠੀਆਂ ਹੋਈਆਂ,
ਵਿੱਚ ਧੀਆਂ ਦੇ ਇਕੱਠੀਆਂ ਹੋਈਆਂ,
ਵਿੱਚ ਧੀਆਂ ਦੇ ਇਕੱਠੀਆਂ ਹੋਈਆਂ,
ਵਿੱਚ ਧੀਆਂ ਦੇ ਇਕੱਠੀਆਂ, ਸੋਨੇ ਦੀਆਂ ਤਾਰਾਂ।
ਹੇਠ ਬਰੋਟੀ ਦੇ,
ਹੇਠ ਬਰੋਟੀ ਦੇ,
ਲੱਗੀਆਂ ਮੌਜ ਬਹਾਰਾਂ।
ਹੇਠ ਬਰੋਟੀ ਦੇ, ਹੇਠ ਬਰੋਟੀ ਦੇ, ਹੇਠ ਬਰੋਟੀ ਦੇ, ਲੱਗੀਆਂ ਬਹਾਰਾਂ। ਹੇਠ ਬਰੋਟੀ ਦੇ, ਲੱਗੀਆਂ ਮੌਜ ਬਹਾਰਾਂ, ਮੌਜ ਬਹਾਰਾਂ। ਹੇਠ ਬਰੋਟੀ ਦੇ, ਲੱਗੀਆਂ ਮੌਜ ਬਹਾਰਾਂ।
ਵਾਲੀਆਂ, ਕੈਂਠੇ ਵਾਲਾ ਕੋਈ ਹੈ ਹੀ ਨਹੀਂ। ਕੈਂਠੇ ਦੇ ਸ਼ੌਕੀਨਾਂ,
ਕੈਂਠੇ ਦੇ ਸ਼ੌਕੀਨਾਂ, ਕੈਂਠੇ ਦੇ, ਕੈਂਠੇ ਦੇ ਸ਼ੌਕੀਨਾਂ, ਕੈਂਠੇ ਦੇ ਸ਼ੌਕੀਨਾਂ।
ਜੋਗਰਾਇਆ ਕੁੜੀ ਕਿੱਥੇ। ਜਦੋਂ ਜਵਾਨੀ ਇੱਕ ਮਿੱਕ ਸੀ ਵੇ ਜ਼ਾਲਮਾ। ਦੁਨੀਆ ਮੇਰੇ ਮੂਹਰੇ ਟਿੱਕ ਸੀ ਵੇ।
ਕੀਮਤੀ ਵਕਤ ਕੱਢਣ ਦੇ ਲਈ ਤੁਸੀਂ ਸਾਡੇ ਵਿਚਕਾਰ ਪਹੁੰਚੇ, ਇਸ ਤੀਆਂ ਦੀ ਰੌਣਕ ਨੂੰ ਵਧਾਇਆ, ਆਪਣਾ ਆਸ਼ੀਰਵਾਦ ਦਿੱਤਾ ਤੇ ਸਾਡੇ ਸਾਰਿਆਂ ਦੇ ਚਿਹਰੇ ਤੇ ਮੁਸਕਰਾਹਟ ਆਈ ਤੁਹਾਡੇ ਆਉਣ ਦੇ ਨਾਲ।
ਟੁੱਟ ਕੇ ਗਿੱਧਾ ਨਹੀਂ ਓ ਪੈਂਦਾ।
ਸਾਰਾ ਬੀਬੀਆਂ ਦਾ।
ਸਭ ਤੋਂ ਪਹਿਲਾਂ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਡੇ ਬਟਾਲੇ ਦੇ ਜਿੰਨੇ ਵੀ ਸਰੋਤੇ ਵੇਖ ਰਹੇ ਨੇ, ਸਾਡੇ ਆਪਣੇ ਵੇਖ ਰਹੇ ਨੇ, ਪੰਜਾਬ ਦੇ ਵੇਖ ਰਹੇ ਨੇ, ਸਾਰਿਆਂ ਨੂੰ ਮੈਂ ਸਾਉਣ ਮਹੀਨੇ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ। ਕਹਿੰਦੇ ਨੇ ਸਾਡੀ ਮਾਣ ਪੰਜਾਬਣ, ਗਿੱਧਿਆਂ ਦੀ ਸ਼ਾਨ ਪੰਜਾਬਣ, ਦੂਰੋਂ ਜਾਵੇ ਪਹਿਚਾਣੀ ਪੰਜਾਬਣ। ਵੇਖੋ ਜੀ, ਕੁੜੀਆਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ, ਟਿੱਕੇ ਲਾਏ ਹੋਏ ਨੇ, ਪੰਜਾਬੀ ਸੂਟ ਪਾਏ ਹੋਏ ਨੇ, ਫੁਲਕਾਰੀਆਂ ਲਈਆਂ ਹੋਈਆਂ ਨੇ। ਵੇਖੋ, ਅਸੀਂ ਆਪਣੇ ਜਿਹੜੇ ਸਾਡੇ ਵੱਡੇ ਨੇ, ਅਸੀਂ ਉਹਨਾਂ ਕੋਲ ਬੜਾ ਕੁਝ ਸਿੱਖਿਆ ਹੈ, ਅਸੀਂ ਆਪਣੇ ਮਾਵਾਂ ਕੋਲ ਬੜਾ ਕੁਝ ਸਿੱਖਿਆ ਹੈ। ਮੈਂ ਆਪਣੀ ਸੱਸ ਮਾਂ ਕੋਲ ਬਹੁਤ ਕੁਝ ਸਿੱਖਿਆ ਹੈ ਜੀ। ਕਹਿੰਦੇ ਆ ਜੀ, ਵੱਧਦੀ ਹੋਈ ਉਮਰ ਜਿਹੜੀ ਨਾ, ਆਪਣੇ ਨਾਲ ਬਹੁਤ ਕੁਝ ਸਮੇਟੀ ਲਈ ਜਾਂਦੀ ਹੈ। ਸਾਡਾ ਬਚਪਨ, ਜਵਾਨੀ, ਗਰੂਰ, ਬੇਫਿਕਰੀ ਵਾਲੇ ਪਲ, ਪਤਾ ਹੀ ਨਹੀਂ ਲੱਗਦਾ ਜੀ, ਬੱਚਿਆਂ ਵਾਲੀ ਜਿੱਦ ਕਰਦੇ ਕਰਦੇ ਕਦੋਂ ਸਾਨੂੰ ਸਭ ਕੁਝ ਸਹਿਣਾ ਆ ਜਾਂਦਾ ਹੈ। ਅੱਲ੍ਹਣ ਪੁਣੇ ਦਾ ਤੇ ਪਤਾ ਨਹੀਂ ਲੱਗਦਾ ਕਿੱਥੇ ਲੈ ਜਾਂਦੀ ਹੈ ਵੱਧਦੀ ਹੋਈ ਉਮਰ, ਹੈ ਨਾ। ਜ਼ਿੰਮੇਵਾਰੀਆਂ ਨਾਲ ਇਹੋ ਜਿਹੀ ਸਾਂਝ ਪੈ ਜਾਂਦੀ ਜਿਹੜੀ ਮਰਦੇ ਦਮ ਤੱਕ ਨਹੀਂ ਮੁੱਕਦੀ ਹੈਗੀ। ਵਾਵਰੋਲੇ ਵਾਂਗੂ ਉੱਡਣ ਵਾਲਾ ਬੰਦਾ ਵੇਖੋ ਜੀ, ਆਪਣੇ ਆਪ ਨੂੰ ਸੰਭਾਲਣ ਲਈ ਵੀ ਅਸਮਰੱਥ ਹੋ ਜਾਂਦਾ ਹੈ ਨਾ। ਪਿੰਜਰੇ ਦੇ ਵਿੱਚ ਕੈਦ ਪਰਿੰਦੇ ਵਾਂਗੂ ਆਪਣੇ ਆਖਰੀ ਜਿਹੜੇ ਪਲ ਗੁਜ਼ਾਰਦਾ ਹੈ।
ਇਸ ਕਰਕੇ ਸਾਨੂੰ ਜਿਹੜੀ ਆਪਣੀ ਜ਼ਿੰਦਗੀ ਹੈ ਨਾ, ਇਹਦੇ ਛੋਟੇ ਛੋਟੇ ਪਲਾਂ ਨੂੰ ਇੰਜੋਏ ਕਰਕੇ ਗੁਜ਼ਾਰਨਾ ਚਾਹੀਦਾ ਹੈ। ਸਾਨੂੰ ਆਪਣੇ ਪੰਜਾਬੀ ਵਿਰਸੇ ਨੂੰ ਹੋਰ ਜ਼ਿਆਦਾ ਪ੍ਰਫੁੱਲਤ ਕਰਨਾ ਚਾਹੀਦਾ ਹੈ। MLA ਸਾਹਿਬ ਦੀ ਤੇ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਜਿੱਥੇ ਵੀ ਸਾਨੂੰ ਪੰਜਾਬੀ ਵਿਰਸੇ ਵਾਸਤੇ ਅੱਗੇ ਆਉਣਾ ਪਵੇ, ਅਸੀਂ ਹਮੇਸ਼ਾ ਵੱਧ ਚੜ੍ਹ ਕੇ ਅੱਗੇ ਆਵਾਂਗੇ।
ਕਿੰਨਾ ਕੁ ਇੰਜੋਏ ਕੀਤਾ?
ਬਹੁਤ ਕੀਤਾ ਜੀ।
ਬੋਲੀ ਕਿਹੜੀ ਸਹੀ ਲੱਗੀ ਤੁਹਾਨੂੰ ਜਾਂ ਤੇ ਤੁਸੀਂ ਗਿੱਧਾ ਪਾਇਆ?
ਸਾਰੀਆਂ ਬੋਲੀਆਂ ਵਧੀਆ ਹੈ ਜੀ। ਬੋਲੀ ਅਸੀਂ ਕੋਈ ਵੀ ਨਹੀਂ ਮਾੜੀ ਕਹਿ ਸਕਦੇ, ਸਾਰੀਆਂ ਬੋਲੀਆਂ ਵਧੀਆ ਨੇ, ਸਾਡੇ ਪੰਜਾਬੀ ਕਲਚਰ ਨੂੰ ਦਰਸਾਉਂਦੀਆਂ ਨੇ ਜੀ। ਧੰਨਵਾਦ ਭਾਜੀ।
ਆਮ ਆਦਮੀ ਪਾਰਟੀ ਦੇ CM ਸਾਹਿਬ ਔਰ ਸਾਰੀ ਸਰਕਾਰ ਦੇ ਨੁਮਾਇੰਦੇ ਇਸ ਗੱਲ ਤੇ ਵਿਸ਼ੇਸ਼ ਧਿਆਨ ਦਿੰਦੇ ਹਨ ਕਿ ਇਸ ਤਰ੍ਹਾਂ ਦੇ ਜਿਵੇਂ ਕਿ ਖੇਡਾਂ ਦੇ ਵੱਲ ਵੀ ਉਤਸ਼ਾਹਿਤ ਕੀਤਾ ਜਾ ਰਿਹਾ ਔਰ ਇਸ ਤਰ੍ਹਾਂ ਦੇ ਸਾਡੇ ਜਿਹੜੇ ਸੱਭਿਆਚਾਰਕ ਮੇਲੇ ਆ, ਉਹਨਾਂ ਨੂੰ ਮੁੜ ਜੀਵਿਤ ਕਰਨ ਲਈ ਸਾਰੇ ਹੀ ਜਿਹੜੇ ਸਾਡੇ ਅਗਾਂਹ ਵਧੂ ਵਿਚਾਰਾਂ ਵਾਲੇ ਸਾਡੇ ਪਰਿਵਾਰ ਦੇ ਸਦੱਸਿਆ ਹਨ, ਉਹ ਚਾਹੁੰਦੇ ਆ ਕਿ ਅਸੀਂ ਅਮੀਰ ਵਿਰਾਸਤ ਨੂੰ ਅੱਗੇ ਭੇਜੀਏ, ਲੈ ਕੇ ਜਾਈਏ, ਬੱਚਿਆਂ ਨੂੰ ਉਹਨਾਂ ਤਿਉਹਾਰਾਂ ਨਾਲ, ਉਹਨਾਂ ਮੇਲਿਆਂ ਨਾਲ ਜਾਗਰੂਕ ਕਰਾਈਏ ਔਰ ਜਾਣੂ ਕਰਾਈਏ ਕਿ ਸਾਡਾ ਵਿਰਸਾ ਕਿੰਨਾ ਅਮੀਰ ਹੈ। ਔਰ ਇਸ ਨੂੰ ਅੱਗੇ ਵਧਾਉਣ ਲਈ ਇਹੀ ਇੱਕ ਜ਼ਰੀਆ ਹੈ ਕਿ ਅਸੀਂ ਇਹਨਾਂ ਤਿਉਹਾਰਾਂ ਨੂੰ, ਇਹਨਾਂ ਮੇਲਿਆਂ ਨੂੰ ਇੰਨੀ ਹੀ ਉਤਸ਼ਾਹ ਨਾਲ, ਜੋਸ਼ ਨਾਲ ਮਨਾਈਏ ਔਰ ਬੱਚਿਆਂ ਨੂੰ ਵੀ ਉਹਨਾਂ ਦੇ ਅੰਦਰ ਇਸ ਭਾਵਨਾ ਨੂੰ ਪੈਦਾ ਕਰੀਏ ਕਿ ਕਿਸ ਤਰ੍ਹਾਂ ਅਸੀਂ ਆਪਣੇ ਆਉਣ ਵਾਲੀ ਜਨਰੇਸ਼ਨਸ ਨੂੰ ਇਹਨਾਂ ਜਿਹੜੀਆਂ ਸਾਡੀ ਅਮੀਰ ਵਿਰਾਸਤ ਹੈ, ਸੰਸਕ੍ਰਿਤੀ ਹੈ, ਉਹਨੂੰ ਅੱਗੇ ਲੈ ਕੇ ਬਹੁਤ ਹੀ ਵਧੀਆ ਪ੍ਰੋਗਰਾਮ ਸੀ।
ਅੰਦਰ ਗਏ ਸੀ, ਕਿਸ ਤਰੀਕੇ ਦਾ ਲੱਗਾ?
ਗਿੱਧੇ, ਭੰਗੜੇ, ਬੋਲੀਆਂ, ਬਹੁਤ ਹੀ ਵਧੀਆ ਸ਼ਾਨਦਾਰ ਸੀਗਾ ਔਰ ਵਿਸ਼ੇਸ਼ ਪੇਸ਼ਕਾਰੀ ਸੀ ਸਾਡੇ ਕਲਾਕਾਰਾਂ ਦੀ ਔਰ ਬਹੁਤ ਅੱਛਾ ਲੱਗਿਆ, ਬੜਾ ਇੰਜੋਏ ਕੀਤਾ।
ਲੱਗਦਾ ਨਹੀਂ ਅਸੀਂ ਜਿਹੜੇ ਫੁਲਕਾਰੀ ਭੁੱਲਦੇ ਜਾ ਰਹੇ ਸੀ, ਸੱਗੀ ਫੁੱਲ ਭੁੱਲਦੇ ਜਾ ਰਹੇ ਸੀ, ਇਸ ਤਰੀਕੇ ਦੇ ਜਿਹੜੇ ਤਿਉਹਾਰ ਆ ਜਾਂ ਪ੍ਰੋਗਰਾਮ ਨੇ, ਉਹ ਇਹਨਾਂ ਚੀਜ਼ਾਂ ਨੂੰ ਵੀ ਬਰਕਰਾਰ ਰੱਖਣ?
ਬਿਲਕੁਲ ਜੀ, ਸੱਗੀ ਫੁੱਲ, ਮੈਡਮ ਨੇ ਟਿੱਕਾ ਲਾਇਆ ਹੋਇਆ ਹੈ, ਪਿੱਪਲ ਪੱਤੀਆਂ ਪਾਈਆਂ ਹੋਈਆਂ, ਤਾਂ ਇਹ ਸਾਰੀਆਂ ਸਾਡੇ ਜਿਹੜੀ ਪੁਰਾਣੀ ਕਲਚਰ ਆ, ਉਹਨੂੰ ਰਿਵਾਈਵ ਕਰ ਰਿਹਾ ਔਰ ਸਾਡੇ ਅੰਦਰ ਵੀ ਉਤਸ਼ਾਹ ਪੈਦਾ ਹੁੰਦਾ ਹੈ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਫਿਰ ਤੋਂ ਯੂਜ਼ ਕਰੀਏ, ਅੱਗੇ ਲੈ ਕੇ ਜਾਈਏ ਔਰ ਸਾਡੇ ਜਿਹੜੇ ਬੱਚੇ ਆ, ਆਉਣ ਵਾਲੀ ਪੀੜ੍ਹੀ ਆ, ਇਹਨਾਂ ਚੀਜ਼ਾਂ ਤੋਂ ਸਿੱਖੇ ਔਰ ਅੱਗੇ ਵੀ ਇਸੇ ਤਰ੍ਹਾਂ ਉਹ ਵੀ ਸਾਡੇ ਤੋਂ ਸਿੱਖ ਕੇ ਨੈਕਸਟ ਜਨਰੇਸ਼ਨਸ ਨੂੰ ਇਹ ਸਾਡੀ ਕਲਚਰ ਨੂੰ ਅੱਗੇ ਪਾਸ ਔਨ ਕਰਨ।